ਕਰੀ, ਕਰੀ, ਕਰੀ। ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭਰਾਵਾਂ ਨੂੰ, ਤੇ ਅੱਜ ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣੇ ਦੋਸਤ ਦੇ ਪੈ ਰਿਹਾ ਘਰੇ ਸ਼ੈੱਡ, ਤੇ ਤੁਹਾਨੂੰ ਚੱਲ ਕੇ ਦਿਖਾਉਣੇ ਵੀ ਕੀ ਬਣਦਾ। ਇਹਨਾਂ ਦੇ ਪੈ ਰਿਹਾ ਬਾਈ ਸ਼ੈੱਡ, ਆ ਖੜਿਆ ਬੰਦਾ। ਕਿਉਂ ਓਏ, ਕਿੰਨੇ ਦਾ ਮਿਲ ਗਿਆ? 15 ਦਾ। ਆਹ ਲੇਬਰ ਆ ਨਾਲ ਆਈ ਆ ਸਾਡੇ।
ਕੰਮ ਕਰਾਉਣ ਆਏ ਵੀਰੇ, ਫੀ 24।
ਜੇ ਕਿਸੇ ਨੇ ਸ਼ੈੱਡ ਪਾਉਣਾ ਹੋਵੇ, ਆਹ ਬੰਦੇ ਨਾਲ ਕੰਟੈਕਟ ਕਰ ਸਕਦਾ, ਹਨਾ ਰਾਵਣੇ?
ਹਾਂ।
ਇਹ ਪਾ ਦਿੰਦਾ ਇਹ।
ਰਾੜ।
ਬਾਕੀ ਦੇ ਦਿਓ, ਜਿਉਂ ਜਿਉਂ ਕੰਮ ਹੁੰਦਾ ਹੈ, ਅਸੀਂ ਦਿਖਾਈ ਚੱਲਾਂਗੇ ਤੁਹਾਨੂੰ, ਹਨਾ ਰਾਵਣੇ?
ਰਾੜ ਬਈ।
ਜਿਵੇਂ ਜਿਵੇਂ ਕੰਮ ਅੱਗੇ ਵਧੂਗਾ।
ਅੱਗੇ ਅਗਲੀ ਵੀਡੀਓ 'ਚ ਦਿਖਾਈ ਚੱਲਾਂਗੇ।
ਅਗਲੀ ਵੀਡੀਓ 'ਚ ਨਹੀਂ, ਇਸੇ 'ਚ।
ਇਸੇ 'ਚ ਹੀ ਦਿਖਾਵਾਂਗੇ।
ਹਾਂ, ਵੀ ਕੀ ਕੀ ਹੁੰਦਾ ਨਾ।
ਕੀ ਹੁੰਦਾ, ਕਿਵੇਂ ਕਿਵੇਂ ਚਾਦਰਾਂ ਲੱਗਦੀਆਂ ਨੇ, ਸਾਰੀ ਤੁਹਾਨੂੰ ਦਿਖਾਵਾਂਗੇ।
ਹਾਂ। ਉਹ ਵੀ ਮਿੱਤਰੋ ਕਹਿੰਦੇ ਇੱਥੇ ਤੱਕ ਪਾਈਪ ਪਾ ਤੇ ਆਪਾਂ ਨੇ ਆ ਮਿਸਤਰੀ ਸਾਹਿਬ, ਬਾਕੀ ਉਹ ਹੁਣ ਆਇਆ ਉੱਠ ਕੇ। ਲੈ।
ਅੱਜ ਚਾਦਰਾਂ ਪਾਉਣੀਆਂ ਵੀ ਦਿਖਾਵਾਂਗੇ ਤੁਹਾਨੂੰ।
ਹੈਲੋ। ਬਾਕੀ ਵਾਲੇ ਆ ਸਮਾਨ ਰਹਿੰਦਾ ਪਾਉਣ ਵਾਲਾ, ਚਾਦਰ ਇਧਰ ਪਾਈਪ ਸਾਨੇ ਪਾ ਤੇ ਹੈ। ਇਹ ਸਾਡਾ ਗੇਮਿੰਗ ਸਟੂਡੀਓ ਤਿਆਰ ਹੋ ਰਿਹਾ ਸਾਡਾ ਇਹ।
ਹਾਂ, ਜੇ ਪਹਿਲਾਂ
ਆਹ ਬੰਦੇ ਵੀ ਆ ਗਏ ਸੀਮੈਂਟ ਸਮੁੰਟ ਲੈ ਕੇ।
ਸੀਮੈਂਟ ਕਹਿੰਦੇ ਤਿਆਰ ਕਰ ਲਿਆ।
ਸੀਮੈਂਟ ਤਿਆਰ ਕਰ ਲਿਆ। ਬਾਕੀ ਹੁਣ ਸਾਡਾ ਸਟੂਡੀਓ ਤਿਆਰ ਹੋਣ ਲੱਗ ਰਿਹਾ। ਤੇ ਮਿੱਤਰੋ, ਇੱਥੇ ਤੱਕ ਪਹੁੰਚ ਗਿਆ ਕੰਮ। ਆ ਇੱਕ ਆ ਬੈਠਾ, ਗੋਰਾ ਹੋਈ ਜਾਂਦਾ ਮੁੰਡਾ, ਪਤਾ ਨਹੀਂ ਕੀ ਲਾਉਂਦਾ। ਲਾ ਲੈਣਾ।
ਚਾਦਰਾਂ ਪਾਈ ਦੀਆਂ ਨੇ ਅੱਜ ਦੀ।
ਲਾ ਲੈਣਾ, ਲਾ ਲੈਣਾ। ਕਿਵੇਂ ਕਿਵੇਂ ਰਾਵਣੇ?
ਐਵੇਂ ਚਾਦਰਾਂ ਪਾਈ ਦੀਆਂ, ਦੇਖ ਹੁਣ ਮਿਣ ਕੇ ਦੂਜੀ ਚਾਦਰ ਅਸੀਂ ਧਰ ਦਾਂਗੇ।
ਹਾਂ।
ਅਗਲੀ ਚਾਦਰ ਦਿਖਾਵਾਂਗੇ।
ਹਾਂ, ਇੱਥੋਂ ਪੈਣੀ ਆ, ਆਹ ਚਾਦਰਾਂ ਚੱਕਣੀ ਆ, ਪਰ ਆਹ ਬੰਦਾ ਗ੍ਰਹਿ ਆ। ਹੁਣ ਇਹਨੂੰ ਤਾਂ ਆਹ ਚਾਦਰ, ਇੱਕ ਚਾਦਰ ਕੁਛ ਵੀ ਹੋ ਸਕਦਾ ਇਹਦੇ ਕਰਕੇ। ਬਿਫੋਰ ਆਫਟਰ ਤੁਹਾਨੂੰ ਦਿਖਾਵਾਂਗੇ ਅਸੀਂ, ਜੇ ਕੁਛ ਹੁੰਦਾ ਇਹ ਜਿਹਾ। ਵੀ ਮਿੱਤਰੋ, ਆਪਾਂ ਆਏ ਤੇ ਅੱਜ ਡਾਕ ਘਰ, ਕੋਈ ਪਾਰਸਲ ਤੀ, ਉਹ ਡਾਕ ਕਰਾਉਣ ਆਏ ਆ ਤੇ ਮੁੰਡਾ ਅੰਦਰ ਗਿਆ ਹੋਇਆ ਭੇਜਣ, ਬਾਕੀ ਆਉਂਦਾ ਤੁਹਾਨੂੰ ਦੱਸਦੇ ਆ। ਤੁਹਾਨੂੰ ਇੱਕ ਚੀਜ਼ ਦਿਖਾਉਣਾ, ਮੁੰਡਾ ਕੀ ਕਹਿੰਦੇ, ਕੀ ਕਰਕੇ ਕਹਿੰਦੇ?
ਹਾਂ, ਡਿਲੀਵਰੀ ਬਣਾ ਕੇ ਬਾਕੀ ਤੇ ਮੈਨੂੰ ਲੈ ਤੇ ਵਾਪਸ ਲੈ ਕੇ ਆਉਣੀ ਆ, ਉਹ ਵੀ ਹੁਣ ਤਾਂ ਗਾਹਾਂ ਦੀ ਮੈਂ ਉਹ ਵਾਪਸ ਨਹੀਂ ਦਿੰਦੇ, ਕਹਿੰਦੇ ਨਾ ਪਰਚੀ ਦੇ।
ਇਹ ਜਿਹੜਾ ਪਾਰਸਲ ਦੇ ਕੇ ਆਇਆ, ਇਹ ਵਾਪਸ ਉਹਨਾਂ ਦੀ ਮੰਗਣ ਲੱਗ ਰਿਹਾ, ਕਹਿੰਦਾ ਮੈਨੂੰ ਵਾਪਸ ਦੇ ਦਿਓ, ਮੈਂ ਘਰੇ ਲੈ ਗਿਆ।
ਜੀ, ਆਹ ਵਾਲਾ ਜੀ। 40 ਰੁਪਏ ਲੱਗੇ ਨੇ ਪਰਚੀ ਦੇ, 40 ਰੁਪਏ।
ਹਾਂ, ਉਹਨਾਂ ਤੋਂ ਪਾਰਸਲ ਵਾਪਸ ਹੀ ਮੰਗਦਾ, ਕਹਿੰਦਾ ਜਿਹੜਾ ਪਾਰਸਲ ਫੜਾ ਗਿਆ ਉਹੀ ਕਹਿੰਦਾ ਮੈਨੂੰ ਵਾਪਸ ਦੇ ਦਿਓ, ਕਹਿੰਦਾ।
40 ਰੁਪਏ ਦੀ ਪਰਚੀ।
ਉਹਨਾਂ ਨੇ ਸਲਿੱਪ ਦਿੱਤੀ ਕੱਟ, ਕਹਿੰਦਾ ਪਾਰਸਲ ਮੈਨੂੰ ਵਾਪਸ।
ਮੈਨੂੰ ਪਤਾ ਨਹੀਂ ਜੀ, ਮੈਂ ਕਿਤੇ ਕਹਿੰਦੇ ਪਰਚੀ ਪਰਚੀ ਲੈ ਕੇ ਆਉਣਾ।
ਲੈ ਵੀ ਮਿਸਤਰੀ ਦਿਖਾਉਣਾ ਤੁਹਾਨੂੰ ਇੱਕ, ਦਿਖਾਓ ਇਹ ਚਿੱਪ ਲਾ ਕੇ।
ਮਿਸਤਰੀ ਆਇਆ ਉਹ ਦੇਖ। ਲਪਈ ਵੀ ਕਰਾ ਲਈ।
ਇਹ ਮਿਸਤਰੀ ਬਾਹਰੋਂ ਆਇਆ।
ਲਪਈ ਕਰ ਦੇਂਗਾ ਲਾਲੀ ਯਾਰ ਕਮਰੇ 'ਚ? ਹੈਂ? ਫੇਰ ਠੀਕ ਆ, ਲਪਈ ਵੀ ਕਰਾਵਾਂਗੇ।
ਫਿਰ ਵੀ ਇਹਦੇ ਹੱਥ 'ਚ ਕਰਨੀ ਆ। ਤੈਨੂੰ ਕੀ ਪਤਾ ਇਹ ਮਿਸਤਰੀ ਦਾ।
ਇਹ ਮਿਸਤਰੀ ਬਹੁਤ ਤਕੜਾ ਮਿਸਤਰੀ ਆ।
ਆ ਮੈਂ ਜਾਇਆ ਮੇਰੇ ਨਾਲ ਤੇ ਨਾ ਬੜੀ।
ਮਿੱਤਰੋ, ਕੰਮ ਪੂਰਾ ਜ਼ੋਰਾਂ ਤੇ ਚੱਲ ਰਿਹਾ, ਦੇਖੋ। ਪੂਰਾ।
ਬਈ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਇੱਧਰ ਆ ਮਿਸਤਰੀ ਵੀ ਲੱਗਿਆ ਪਿਆ ਪੂਰਾ ਕੰਮ ਕਰਨ। ਇੱਧਰ ਆਪਾਂ ਚਾਹ ਚੂ ਪੀ ਰਹੇ ਆ। ਆਪਣਾ ਕੰਮ ਅੱਗੇ ਵਧ ਗਿਆ।
ਚਾਦਰਾਂ ਮੇਰੇ ਵੀਰੋ ਐਵੇਂ ਪੈਂਦੀਆਂ।
ਚਾਦਰਾਂ ਰੱਖਣ ਲੱਗ ਗਏ ਮਿਸਤਰੀ ਹੋਰੀ। ਆ ਦੋ ਬੰਦੇ, ਆ ਨਵਾਂ ਬੰਦਾ ਆਇਆ, ਇਹ ਨਵੀਂ ਲੇਬਰ ਆਈ ਆ ਹੁਣੇ ਹੁਣੇ ਸਕੂਲ ਤੋਂ।
ਟੇਢੇ ਨੇ ਟੇਢੇ, ਉਹਦੇ ਨਾਲ ਚਾਦਰਾਂ ਕੱਸੀ ਜਾਂਦੀਆਂ।
ਤੇ ਦੇਖੋ, ਹਾਂ ਹਾਂ, ਪਾਈਪ ਦੇ ਨਾਲ ਲਾ ਦੇ। ਤੇ ਆ ਲਾ ਰਹੇ ਨੇ। ਲੱਗ ਜੂ, ਲਾ ਲਾ।
ਅਸੀਂ ਡਿੱਗਾਂਗੇ। ਲੈ ਚੱਕ।
ਨਾਲੇ ਤਾਂ ਚੱਕੋ ਨਾ, ਦੋਏ ਕੰਮ ਕਰੋ।
ਦੇਖੋ ਬਈ, ਦੇਖੋ।
ਮੇਰੀ ਗੱਲ ਸੁਣ।
ਉਹ ਕੇਰਾ, ਉਹ ਸਾਈਡ ਤੇ ਹੱਥ ਪਾ ਕੇ ਚੱਕੋ ਯਾਰ। ਓਏ ਚੱਕੋ, ਚੱਕੋ। ਲਓ ਜੀ, ਲਓ, ਇਹ ਆ ਯਾਰ। ਦੇਖ ਕੇ, ਜਿਆਦੇ ਵੀ ਨਾ ਸੜਦੀ ਕਿਤੇ, ਇੱਧਰਲੀ ਸਾਈਡ ਦੀ ਆ ਜੇ ਨੀਚੇ।
ਚੱਕ ਦੇ ਲਾਉਣੀ ਉੱਪਰ ਨੂੰ।
ਇਹ ਆ ਲਓ ਜੀ, ਇਹ ਪਾਤੀ ਚਾਦਰ।
ਇਹ ਮੈਂ ਚਾਦਰਾਂ ਪੈਂਦੀਆਂ ਨੇ, ਦੇਖੋ ਜੀ।
ਆ ਬੰਦੇ ਪਾ ਰਹੇ ਨੇ ਚਾਦਰਾਂ। ਰਿਪੋਰਟਿੰਗ ਕਰਦੇ ਆ ਪੂਰਾ ਰਿਪੋਰਟਿੰਗ।
ਹੁਣ ਦੱਸ ਜੀ।
ਟੀਵੀ ਤੇ ਆਊ, ਟੀਵੀ ਤੇ ਇਹ।
ਠੀਕ ਹੈ ਜੀ।
ਲੈ ਬਈ।
ਉਧਰ ਮਾੜਾ ਜਿਹਾ ਇੱਧਰ ਕਰ ਦੇ। ਛੋਟੀ ਰਹਿ ਗਈ, ਇੱਧਰ ਕਰਾ ਦੇ ਲੱਭੀ।
ਛੋਟੀ ਨਹੀਂ ਹੋਏ, ਪਿੱਛੇ ਰਹਿ ਗਈ ਐ ਕਹੇ।
ਰਹਿ ਗਈ ਓਏ, ਛੋਟੀ ਬਰਾਬਰ।
ਇਹ ਥੋੜਾ ਜਿਹਾ ਪਿੱਛੇ ਖਿੱਚੋ, ਥੋੜਾ ਜਿਹਾ ਪਿੱਛੇ।
ਇੰਚ ਕੁ ਦਾ।
ਇੰਚ ਕੁ ਦਾ, ਇੰਚ ਕੁ ਦਾ।
ਦੋ ਸੂਤ ਆਈ।
ਹਾਂ, ਇਹਨੂੰ ਸੂਤਾਂ ਦਾ ਜ਼ਿਆਦਾ ਪਤਾ। ਕਿਉਂ? ਜ਼ੋਰ ਲੱਗਦਾ?
ਬਰਾਬਰ ਜੇ ਕਰ ਦੋ।
ਕੀ? ਜ਼ੋਰ ਲੱਗਦਾ ਚੱਕਣ ਲੱਗੇ?
ਮੈਂ ਚੱਕੀ ਹੋਣੀ।
ਤੂੰ ਕੰਮ ਕੀ ਕਰਦਾ? ਇਹ ਕਹਿੰਦੇ ਇੱਥੇ ਹੀ ਰੱਖਾਂਗੇ ਜ਼ਿਆਦਾ ਅੱਗੇ। ਇਹ ਹੁਣ ਅੱਗੇ ਕਰਨਗੇ ਉਧਰੋਂ, ਦੇਖੋ, ਲੈ ਵੀ ਇਹ।
ਖਿੱਚ ਲੈ, ਖਿੱਚ ਲੈ, ਖਿੱਚ ਲੈ।
ਇਹ ਮਾੜਾ ਜਿਹਾ ਪਿੱਛੇ, ਬਸ। ਲੈ ਬਾਈ, ਪੂਰਾ ਪਰਫੈਕਸ਼ਨ ਚ ਕੰਮ ਹੋਇਆ ਹੈ। ਇਹ ਬੰਦੇ ਜੇ ਤੁਹਾਨੂੰ ਚਾਹੀਦੇ ਹੋਣ ਪਾਉਣ ਵਾਸਤੇ ਸ਼ੈੱਡ, ਸਾਡੇ ਲਈ ਅਵੇਲੇਬਲ ਨੇ, ਇਹਨਾਂ ਨੂੰ ਲੈ ਕੇ ਜਾ ਸਕਦੇ ਹੋ। ਕਿੰਨੀ ਦਿਹਾੜੀ ਓਏ? ਦਿਹਾੜੀ ਕਿੰਨੀ? ਰੁਪਈਆ 700 ਰੁਪਈਆ ਦਿਹਾੜੀ, ਨਾਲ ਰੋਟੀ, ਨਾਲ ਰੋਟੀ, 700 ਰੁਪਈਆ ਦਿਹਾੜੀ। ਉਹਨੂੰ ਤਾਂ 500 ਹੀ ਦੇਣਾ। ਉਹ ਸਰਪੰਚ ਦਾ ਮੁੰਡਾ, ਉਹਨੂੰ ਮਾੜਾ ਜਿਹਾ ਛੂਟ ਹੈ।
ਇੱਧਰ 900 ਰੁਪਈਆ, 900 ਰੁਪਈਆ ਦਿਹਾੜੀ।
ਹਾਂ, ਆਹ ਸਾਰਾ ਕੰਮ ਕਰੂਗਾ, ਝਾੜੂ ਪੋਚਾ ਵੀ ਕਰ ਦੂਗਾ ਵਿੱਚੇ 900 ਚ।
ਦਿਹਾੜੀ, ਠੀਕ ਹੈ।
ਜੇ ਤੁਹਾਨੇ ਫ੍ਰੀ ਖਾਤੇ ਲੈ ਕੇ ਜਾਣਾ, ਆ ਲੈ ਜਾਓ। ਇਹ ਖੜ ਕੇ ਦੇਖਦਾ ਕੱਲਾ, ਕੰਮ ਨਹੀਂ ਕਰਾਉਂਦਾ, ਹਨਾ ਬਈ? ਕਰੀ, ਕਰੀ, ਕਰੀ।
ਤੇਰੀਆਂ AI video ਬਣਾਈਆਂ ਚਾੜੀਆਂ ਲੈ ਹੁਣ।
ਨਾ, ਨਾ, ਆ ਚਲੋ, ਚਲੋ, ਕੁਛ ਨਹੀਂ ਤਾਂ ਵੀ ਡਿੱਗੇ ਨੇ, ਖੜੇ ਹੋ ਜਾਣਗੇ।
ਉਹ ਨਾਲ ਹੀ ਉੱਡ ਗਈ ਸੀ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਯਾਰ, ਹਿੱਲੀ ਜੇ ਜਾਂਦੀ ਐ।
ਉਹ ਨਹੀਂ ਡਿੱਗਦੇ, ਨਹੀਂ ਡਿੱਗਦੇ, ਟੈਨਸ਼ਨ ਨਹੀਂ ਲੈਣੀ।
ਉਹ ਰੋੜਾ ਇਹਦੇ ਥੱਲੇ ਦਾ। ਚੱਕ ਦਾ ਬਾਬੇ, ਬਾਹਾਂ ਲੰਬੀਆਂ ਕਰ ਉੱਪਰ।
ਲੈ ਚੱਕ। ਨਾ, ਆ ਬਾਬੇ ਨੂੰ ਕਹਿ ਰਿਹਾ, ਨੀਚਲੇ ਨੂੰ।
ਖੜ ਜਾ।
ਨੀਚਲੇ ਬਾਬੇ ਨੂੰ ਕਹਿ ਰਿਹਾ।
ਚੱਲ, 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 ਚੱਲ।
ਫੜ ਲੈ, ਫੜ ਲੈ, ਫੜ ਲੈ। ਫੜ ਲੋ। ਨੌਜਵਾਨ ਮੁੰਡੇ ਤੋਂ।
ਹਾਂ, ਲੈ।
ਹੌਲੀ, ਹੌਲੀ। ਦੋ ਮੁੰਡੇ ਦੀ ਤਾਕਤ।
ਆ ਇੱਕ ਤਾਂ ਪਨੀਰ ਖਾਂਦਾ ਨਾ ਸੋਇਆਬੀਨ ਵਾਲਾ।
ਉਹਦੇ ਨਾਲ ਚਟਨੀ ਨਾਲ।
ਇੱਕ ਤਾਂ ਸੋਇਆਬੀਨ ਵਾਲਾ ਪਨੀਰ ਖਾਂਦਾ।
ਚਟਨੀ ਨਾਲ ਉਹਦੀ।
ਹਾਂ, ਉਹ ਵੀ ਘਰ ਦੀ ਫੈਕਟਰੀ ਦਾ।
ਹਾਂ, ਘਰ ਦੀ ਫੈਕਟਰੀ ਦਾ ਖਾਂਦਾ।
ਐ ਲਾਲੀ, ਕਿਹੜਾ ਪਨੀਰ ਖਾਂਦਾ?
ਉਹ 75 ਰੁਪਏ ਨਹੀਂ ਓਏ, 20 ਰੁਪਏ ਪੈਕਟ ਆ।
70 ਰੁਪਏ ਕਿਲੋ ਵਾਲਾ ਤਾਂ ਇਹ ਉਹ ਗੱਲ।
20 ਰੁਪਏ ਵਾਲਾ ਪੈਕਟ ਜਿਹੜਾ ਨਹੀਂ ਡੇਅਰੀ ਚੋਂ ਮਿਲਦਾ ਹੁੰਦਾ, ਉਹ ਖਾਂਦਾ ਇਹ।
ਇਹ ਉੱਧਰ ਰੋੜੀ ਦੇਣੀ ਪਊਗੀ ਪਰਲੀ ਸਾਈਡ।
ਚਾਦਰਾਂ ਪੈ ਗਈਆਂ ਕਹਿੰਦੇ, ਹਨਾ? ਇੱਕ ਉਹ ਚੜ੍ਹ ਰਿਹਾ, ਉਹ ਉਤਰਿਆ ਥੱਲੇ ਓਏ।
ਓਏ, ਮਿਸਤਰੀ ਰਹਿ ਗਿਆ ਆਪਣਾ।
ਵੇ ਮਾਮਨੇ।
ਦੇਖ। ਆ ਮਿਸਤਰੀ ਜੀ ਸਾਡਾ ਸ਼ੇਰਗੜ੍ਹ ਤੋਂ ਸਪੈਸ਼ਲ ਲੈ ਕੇ ਆਏ ਸੀ ਬਾਬੇ ਨੂੰ।
ਮੇਰਾ ਬਾਬਾ ਬੋਲਦਾ ਜਾ ਰਿਹਾ, ਕੁਰਸੀ ਚੱਕ ਕੇ ਲਿਆ ਭੱਜ ਕੇ।
ਚਾਦਰਾਂ ਬਾਬੇ ਨੇ ਪਾਈਆਂ ਨੇ ਅੱਜ। ਹਾਂ। ਘੰਟੇ 'ਚ ਕੰਮ ਨਿਬੇੜਤਾ।
ਚਾਦਰਾਂ ਦੀ ਖੁਸ਼ੀ ਸਾਨੂੰ, ਐ ਓਏ, ਚਾਦਰਾਂ ਦੀ ਖੁਸ਼ੀ ਸਾਨੂੰ ਠੰਡਾ ਪਿਆ ਜਾ ਰਿਹਾ।
ਹਫ਼ਤੇ 'ਚ। ਨੰਬਰ ਬਾਬੇ ਦਾ, ਜੇ ਚਾਦਰਾਂ ਲਵਾਉਣੀਆਂ ਹੋਣ ਬਾਬੇ ਦੇ ਨਾਲ ਗੱਲ ਕਰ ਲਓ। ਸ਼ੇਰਗੜ੍ਹ ਤੋਂ, ਸ਼ੇਰਗੜ੍ਹ ਬਾਬੇ ਦਾ ਪਿੰਡ ਆ। ਬਾਬੇ, ਪਿੰਡ ਉਹ ਦੱਸ ਦੇ, ਨੰਬਰ
ਆਹੋ, ਤੇ ਜਾ ਕੇ ਬੜੀ ਸ਼ਾਬਾਸ਼ ਕਹੂੰਗਾ ਵੀ ਇਸ ਤਰ੍ਹਾਂ ਬੋਲਦਾ ਥੋੜਾ ਬਹੁਤਾ।
ਐ ਓਏ, ਐ ਰਾਵਣੇ, ਚਾਦਰਾਂ ਦੀ ਖੁਸ਼ੀ ਸਾਨੂੰ ਠੰਡਾ ਪਿਆ ਜਾ ਰਿਹਾ। ਡਿਊ।
ਪਿੰਡ ਦਾ ਨੰਬਰ, ਪਿੰਡ ਦੱਸ ਦੇ ਬਾਬੇ ਤੇਰਾ ਤੇ ਉਹ ਪਿੰਡ ਮੈਂ ਦੱਸਤਾ, ਨੰਬਰ ਦੇ ਦੇ।
ਕੁਰਸੀ ਚੱਕ ਲੈ ਉਧਰੋਂ।
ਹਾਂ ਵੀ ਮਿੱਤਰੋ, ਸ਼ੈੱਡ ਆਪਣੇ ਪੈ ਗਿਆ ਤੇ ਉਹਦੀ ਖੁਸ਼ੀ ਸਾਨੂੰ ਠੰਡਾ ਪਿਆ ਜਾ ਰਿਹਾ। ਦੇਖੋ, ਆਹ ਬੰਦਿਆਂ ਨੇ ਕੁਛ ਨਹੀਂ ਕਰਾਇਆ, ਵਿਹਲੇ ਆ ਕੇ ਹਾਲੇ ਠੰਡਾ ਪੀਣ ਦੇ ਟਾਈਮ ਤੇ ਆ ਜਾਂਦੇ ਨੇ।
ਠੰਡਾ ਮੈਂ ਹੀ ਲੈ ਕੇ ਆਇਆ ਬਈ ਜਾ ਕੇ।
ਆ ਠੰਡਾ ਹੀ ਲੈ ਕੇ ਆਏ ਆ।
ਪੈਸੇ ਦਿੱਤੇ ਸੀ ਤਾਂ ਲੈ ਆਇਆਗਾ ਤੂੰ ਠੰਡਾ ਜਾ ਕੇ, 100 ਰੁਪਏ ਦਿੱਤਾ ਸੀ।
ਇੱਕ ਚਾਦਰ ਘਟਦੀ ਸੀ ਬਈ, ਮੈਂ ਲੈ ਕੇ ਆਇਆ ਜਾ ਕੇ। ਉਹਦੇ ਨਾਲ ਜਾ ਕੇ।
ਆਹ ਬੰਦਾ ਪਤਾ ਨਹੀਂ ਕਿੱਧਰੋਂ ਆ ਗਿਆ।
ਜਿਹੜਾ ਸਰੀਏ ਜਿਹਾ ਪਿਆ ਉਹ ਕਿਹਦਾ?
ਉਹਨਾਂ ਦਾ।
ਉਹ ਚੱਕ ਲੈ, ਮੈਂ ਅਰਥ ਕਰ ਲਾਂਗੇ।
ਉਹਨਾਂ ਦਾ ਸਰੀਆ ਅਰਥ ਕਰਿਆ ਸੀ ਉਸੇ ਨਾਲ ਹੀ।
ਲਓ ਵੀ ਮਿੱਤਰੋ, ਆਪਾਂ ਖੇਤ ਤੋਂ ਚੱਲੇ ਆ ਘਰੇ। ਅੱਜ ਖੇਤ ਵਲੌਗ ਬਣਾਉਣਾ ਭੁੱਲ ਗਏ।
ਭੁੱਲ ਗਏ, ਹੁਣ ਮੋਟਰਸਾਈਕਲ ਤੇ ਵਲੌਗ ਬਣਾ ਦਿੱਤਾ।
ਹੁਣ ਅਸੀਂ ਮੋਟਰਸਾਈਕਲ ਤੇ ਵਲੌਗ ਬਣਾ ਰਹੇ ਹਾਂ ਕਿਉਂਕਿ ਅਸੀਂ ਚੱਲੇ ਆ ਘਰੇ, ਲੇਟ ਹੋ ਗਏ। ਇੱਧਰ ਵੈਦਰ ਚੈੱਕ ਕਰ ਸਕਦੇ ਹੋ, ਸੂਰਜ ਘੈਂਟ ਘੈਂਟ ਹੋ ਰਿਹਾ। ਬਾਕੀ ਡੇਅਰੀ ਤੇ ਜਾ ਹੈ। ਮਿਸਤਰੀ, ਛੁੱਟੀ ਨਹੀਂ ਮਿਲੀ ਹਲੇ ਤੈਨੂੰ?
ਛੁੱਟੀ ਮਿਲੀ ਨਹੀਂ, 6 ਵੱਜ ਗਏ।
ਪਊਏ ਤੇ?
ਪਊਏ ਤੇ ਚੱਲ ਰਿਹਾ, ਪੈਗ ਲੱਗਿਆ
ਕਹਿੰਦੇ ਮੇਰੇ ਵੀਰ ਪਊਏ ਤੇ ਕੰਮ ਕਰਦਾ ਇਹ।
ਪੈਗ ਲੱਗਿਆ ਹੋਇਆ ਕਹਿੰਦੇ।
ਸਰਪੰਚ ਚੱਲ ਰਹੇ, ਸਾਰੇ ਚੱਲ ਰਹੇ ਨੇ।
ਯਾਰ।
ਸਰਪੰਚ ਜਿੱਤੇ ਦਾ ਕੀ ਫਾਇਦਾ?
ਯਾਰ।
ਐਂ ਕੰਮ ਲੱਗਾ ਸਰਪੰਚ ਨੇ ਨਾ।
ਪਊਏ ਤੇ ਕੰਮ ਚੱਲ ਰਿਹਾ। ਇਧਰੋਂ ਆਹ ਕੰਮ ਨਿਬੇੜ ਕੇ ਮਿਸਤਰੀ ਵਗ ਗਿਆ।
ਮਿਸਤਰੀ ਵਗ ਗਿਆ ਕਹਿੰਦੇ, ਇਹ ਕਹਿੰਦੇ ਮੈਂ।
ਮਿਸਤਰੀ ਵਗ ਗਿਆ ਤਾਂ ਉਹਦਾ ਚੇਲਾ ਰਹਿ ਗਿਆ, ਕੰਮ ਲੱਗ ਰਿਹਾ ਨੇ ਕਰਨ।
ਆਪੇ।
ਆਪੇ ਕਰਦਾ।
ਹਾਂ। ਆਪੇ ਕਰਦਾ।
ਇਹ ਜਿੱਥੇ ਆਂਦਾ ਕਰਦਾ ਨਾ।
ਮਿੱਤਰੋ, ਅਸੀਂ ਪਹੁੰਚ ਗਏ ਡੇਅਰੀ 'ਚ। ਆਹ ਆਹ ਬੰਦਾ ਆਪਦੇ ਘਰਦਿਆਂ ਦੀ ਨੈਸ਼ ਆ, ਨੈਸ਼।
ਡੇਅਰੀ 'ਚ ਪੈ ਗਏ ਆ।
ਸ਼ਾਂਤ ਹੈ।
ਆਹ ਬੰਦਾ ਅੱਜ ਥੱਕਿਆ ਫਿਰਦਾ ਨੇ, ਮਾੜਾ ਜਿਹਾ ਕੰਮ ਕਰਾਇਆ, ਇਹਦੀ ਬੈਂਜੋ ਵੱਜ ਗਈ। ਅੱਜ ਦੇਖਿਆ ਤੁਸੀਂ।
ਅੱਜ ਇਹ ਤੋਂ ਪਵਾਈਆਂ ਸ਼ੈੱਡ।
ਸ਼ੈੱਡ।
ਹੁੰਦੇ ਨੇ ਸ਼ੈੱਡ।
ਹਾਂ, ਬਾਕੀ ਆਹ ਠੰਡਾ ਹੋ ਗਿਆ। ਬਾਕੀ ਅਸੀਂ ਹੁਣ ਚੱਲੇ ਆ ਆਪਦੇ ਆਪਦੇ ਘਰਾਂ ਨੂੰ। ਬਾਕੀ ਮਿਲਦੇ ਆ ਤੁਹਾਨੂੰ ਕੱਲ ਦੇ ਬਲੌਗ ਚ।
ਕੱਲ ਦੇ ਵਲੌਗ ਚ। ਅੱਜ ਡਾਇਰੀ ਸਮਾਪਤ ਹੋ ਗਈ।
Bye bye.